ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੁਰਦੁਆਰਾ ਭੂਨਾ ਸਾਹਿਬ ਰੁਕੇ ਹੋਏ ਸੀ ਕੱਲ੍ਹ ਰਾਤ ਦੇ, ਤੇ ਆਪਣੇ ਨਾਲ ਖੜੇ ਨੇ ਬਹੁਤ ਹੀ ਚੜ੍ਹਦੀ ਕਲਾ ਵਾਲੇ ਸਿੰਘ ਨੌਜਵਾਨ। ਕੱਲ੍ਹ ਇਹਨਾਂ ਸਿੰਘ ਸਾਹਿਬ ਜੀ ਹੋਣਾਂ ਵੱਲੋਂ ਜਿਹੜਾ ਹੈਗਾ ਭਾਈ ਆਪਾਂ ਨੂੰ ਸਿਰੋਪਾਉ ਦੀ ਕਿਰਪਾ ਹੋਈ ਸੀਗੀ, ਤੇ ਕੱਲ੍ਹ ਰਾਤ ਹੋ ਗਈ ਸੀ, ਬਲੌਗ ਦੀ ਆਪਾਂ ਐਂਡਿੰਗ ਕਰ ਚੁੱਕੇ ਸੀ ਉਦੋਂ ਤੱਕ, ਤਾਂ ਕਰਕੇ ਜਿਹੜੀ ਹੈਗੀ ਆ ਬਾਈ ਜੀ ਹੋਣਾਂ ਨਾਲ ਗੱਲਬਾਤ ਨਹੀਂ ਸਾਂਝੀ ਕੀਤੀ। ਤੇ ਮੈਂ ਕਿਹਾ ਵੀ ਅੱਜ ਚਲੋ ਬਾਈ ਹੋਰਾਂ ਨਾਲ ਤੁਹਾਨੂੰ ਜਿਹੜਾ ਹੈਗਾ ਦਰਸ਼ਨ ਦੀਦਾਰੇ ਕਰਾ ਦਈਏ ਬਾਈ ਜੀ ਹੋਣਾਂ ਦੇ। ਤੇ ਸਭ ਤੋਂ ਪਹਿਲਾਂ ਤਾਂ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਆਪਣਾ ਸ਼ੁਭ ਨਾਮ ਦੱਸੋ ਜੀ ਪਹਿਲਾਂ ਤਾਂ।
ਨਵਜੋਤ ਸਿੰਘ।
ਏਰੀਆ ਜੀ?
ਦੁਲਟ, ਹਰਿਆਣਾ।
ਠੀਕ ਹੈ ਜੀ। ਹਾਂਜੀ। ਤੇ ਆਪਣੇ ਕੋਈ ਚੜ੍ਹਦੀ ਕਲਾ ਦਾ ਕੋਈ ਮੈਸੇਜ ਜਾਂ ਕੁਝ ਵੀ ਤੁਸੀਂ ਦੇਣਾ ਚਾਹੋ, ਸੰਗਤ ਨੂੰ ਦੱਸਣਾ ਚਾਹੋ ਜੀ?
ਪ੍ਰਗਟਿਓ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਕੀ ਢਾਕੀ ਚਾਦਰ। ਹਿੰਦ ਦੀ ਚਾਦਰ ਨਹੀਂ, ਗੁਰੂ ਮਹਾਰਾਜ ਨੇ ਤਾਂ ਪੂਰੇ ਸੰਸਾਰ ਦੀ ਚਾਦਰ ਢਾਕੀ ਆਈ। ਸਗਲ ਸ੍ਰਿਸ਼ਟ ਪੈ ਢਾਕੀ ਚਾਦਰ। ਤੇ ਉਹਨਾਂ ਦਾ ਅਸੀਂ ਬੜੀ ਚੜ੍ਹਦੀ ਕਲਾ ਨਾਲ 350 ਸਾਲਾ ਸ਼ਤਾਬਦੀ ਮਨਾ ਰਹੇ ਹਾਂ ਜੀ। ਮਹਾਰਾਜ ਦੀ ਕਿਰਪਾ ਸਦਕਾ ਅੱਜ ਇੱਥੋਂ ਚਾਲਾ ਮਾਰ ਕੇ ਨਗਰ ਕੀਰਤਨ ਸਨਿਆਣਾ ਹੋ ਕੇ ਧਮਤਾਨ ਸਾਹਿਬ ਜਾਊਗਾ ਜੀ। ਉੱਥੇ ਰਾਤ ਨੂੰ ਪੜਾਅ ਲੱਗਣਾ, ਉੱਥੋਂ ਫਿਰ ਕੱਲ੍ਹ ਨੂੰ ਚਾਲਾ ਮਾਰਨਾ ਜੀ।
ਸਤ ਵਚਨ ਜੀ।
ਹਾਂਜੀ।
ਤੇ ਆਪਣੇ ਤੁਹਾਡੀ ਗੱਤਕਾ ਟੀਮ ਵੀ ਹੈਗੀ ਹੈ ਜੀ?
ਹਾਂਜੀ, ਗੱਤਕਾ ਟੀਮ ਇੱਥੇ ਆਈ ਆਪਣੀ, ਦੁਲਟਾਂ ਲੱਗਦਾ ਜੀ ਅਖਾੜਾ।
ਅੱਜ ਚੱਲੇਗੀ ਨਾਲ ਜਾਂ ਨਹੀਂ?
ਨਹੀਂ, ਅੱਜ ਨਹੀਂ ਜਾ ਰਹੀ ਨਾਲ।
ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋਣ ਕਰਕੇ।
ਹਾਂਜੀ, ਬਿਜ਼ੀ ਨੇ ਤਾਂ ਕਰਕੇ।
ਠੀਕ ਹੈ ਜੀ। ਤੇ
ਕੱਲ੍ਹ ਵੀ ਇੱਥੋਂ ਨਗਰ ਕੀਰਤਨ ਜਾਣਾ।
ਠੀਕ ਹੈ।
ਭੁੰਨੇ ਗੁਰਦੁਆਰੇ ਤੋਂ ਧਮਤਾਨ ਸਾਹਿਬ ਤੱਕ ਜਾਊਗਾ ਜੀ।
ਤੁਸੀਂ ਵੈਸੇ ਆਪਣਾ ਪਰਸਨਲੀ ਕਿੱਤਾ ਕੀ ਹੈ ਜੀ, ਵੀ ਸਟੱਡੀ ਕਰ ਰਹੇ ਹੋ ਜਾਂ
ਸਟੱਡੀ ਕਰ ਰਿਹਾ ਬਾਬੇ, ਮੈਂ ਪਲੱਸ 1 ਚ ਜੀ।
ਠੀਕ ਹੈ ਜੀ, ਪਲੱਸ 1 ਚ ਨਾ ਮੁੰਡਾ ਤੇ ਬਈ ਆਪਣੇ ਚੋਲਾ ਸਾਹਿਬ ਦੀ ਇੰਨਾ ਕੁ ਮਰਿਆਦਾ ਸਮਝਦੇ ਨੇ ਤੇ ਵੀ ਚੋਲਾ ਸਾਹਿਬ ਪਾ ਕੇ ਨਹੀਂ, ਅਗਲਾ ਕਹਿ ਜਾਂਦਾ ਵੀ ਯਾਰ ਮੈਂ ਤਾਂ ਹਜੇ ਸਟੂਡੈਂਟ ਆ, ਪੜ੍ਹਦਾ ਗਾ, ਪੈਂਟ ਸ਼ਰਟ ਵੀ ਪਾ ਕੇ ਆ ਸਕਦੇ ਸੀਗੇ। ਤੇ ਬਹੁਤ ਵਧੀਆ ਚੜ੍ਹਦੀ ਕਲਾ ਵਾਲੇ ਸਿੰਘ ਲੱਗੇ ਮੈਨੂੰ ਕੱਲ੍ਹ ਪਰਸੋਂ ਦੇ ਜਿਹੜੇ ਹੈਗੇ ਆ ਇਕੱਠੇ ਨੇ ਆਪਣੇ ਨਾਲ, ਤੇ ਬਹੁਤ ਵਧੀਆ ਲੱਗਿਆ ਮਿਲ ਕੇ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।